ਜਿਵੇਂ-ਜਿਵੇਂ 4 ਫਰਵਰੀ ਨੂੰ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਤਿਵੇਂ-ਤਿਵੇਂ ਸੂਬੇ ਦੀ ਸਿਆਸਤ ਦਾ ਅਖਾੜਾ ਦਿਨੋਂ-ਦਿਨ ਗਰਮਾਉਂਦਾ ਜਾ ਰਿਹਾ ਹੈ ਅਤੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਦਿੱਗਜ ਨੇਤਾ ਆਪਣੀ-ਆਪਣੀ ਪਾਰਟੀ ਤੋਂ ਚੋਣ ਮੈਦਾਨ ਵਿੱਚ ਉਤਾਰੇ ਉਮੀਦਵਾਰਾਂ ਦੇ ਹੱਕ ਵਿੱਚ ਵੱਡੇ-ਵੱਡੇ ਚੋਣ ਜਲਸੇ ਕਰ ਵੋਟਰਾਂ ਨੂੰ ਲੁਭਾਉਣ ਵਿੱਚ ਜੁਟੇ ਚੋਣ ਮੈਦਾਨ ਫਤਿਹ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਹਨ, ਜਿਸ ਦੇ ਚੱਲਦਿਆਂ ਹਲਕਾ ਸਰਦੂਲਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਖਵਿੰਦਰ ਸਿੰਘ ਭੋਲਾ ਮਾਨ ਦੇ ਹੱਕ ਵਿੱਚ ਇੱਕ ਵੱਡੀ ਚੋਣ ਰੈਲੀ ਕੀਤੀ ਗਈ, ਜਿਸ ਵਿੱਚ ਪਾਰਟੀ ਦੇ ਸਟਾਰ ਪ੍ਰਚਾਰਕ ਭਗਵੰਤ ਮਾਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਰੈਲੀ ਨੂੰ ਸੰਬੋਧਨ ਕਰਦਿਆਂ ਆਪਣੇ ਕਮੇਡੀਅਨ ਅੰਦਾਜ਼ ਵਿੱਚ ਵਿਅੰਗ ਕੱਸਦਿਆਂ ਭਗਵੰਤ ਮਾਨ ਨੇ ਜਿੱਥੇ ਪੰਜਾਬ ਦੀਆਂ ਸਾਰੀਆਂ ਸੀਟਾਂ ਜਿੱਤ ਸਰਕਾਰ ਬਣਾਉਣ ਦਾ ਦਾਅਵਾ ਕੀਤਾ, ਉੱਥੇ ਹੀ ਅਕਾਲੀ ਦਲ ਦੇ ਕਈ ਮੰਤਰੀਆਂ ਨੂੰ ਜੇਲ੍ਹ ਭੇਜਣ ਦੀ ਗੱਲ ਵੀ ਆਖੀ।
20-25 ਦਿਨ ਲੱਗ ਜਾਣਗੇ, ਕਾਹਲੀ ਨਾ ਕਰੀਏ। ਮੈਂ ਕਿਹਾ ਜੀ, ਜੇ ਛੇਤੀ ਤਰੀਕ ਦੱਸੋ, ਮੇਰੇ ਤਾਂ ਪੱਥਰੀ ਹੋਈ ਪਈ ਹੈ। ਕਹਿੰਦੇ ਵੀ ਵਿਸਾਖੀ ਤੋਂ ਪਹਿਲਾਂ ਪਹਿਲਾਂ। ਮੈਂ ਠੀਕ ਹੈ ਜੀ। ਯਾਨੀ ਕਿ ਸ਼ਰਾਬ ਆ ਗਏ।
ਆ ਜਾਓ, ਆ ਜਾਓ, ਆ ਜਾਓ। ਹਜੇ ਚੱਲੇ ਹੋਏ ਨੇ।
ਅਹੀਂ ਫਿਰ ਸਰਕਾਰ ਬਣਨ ਦੇ ਇੱਕ ਮਹੀਨੇ ਦੇ ਵਿੱਚ ਵਿੱਚ ਮਲੂਕੇ, ਤੋਤੇ, ਮਜੀਠੇ, ਨੋਨੀ ਬੋਨੀ ਟੋਨੀ, ਮੰਟੇ ਬੰਟੇ ਸ਼ੰਟੇ, ਲੱਖੀ ਤੱਖੀ ਪੱਖੀ ਰਾਜੂ ਸਭ ਅੰਦਰ ਹੋਣਗੇ। ਬਰਬਾਦ ਕਰਕੇ ਰੱਖਤਾ ਪੰਜਾਬ ਨੂੰ, ਸਭ ਸਰਗਨੇ ਬਣ ਗਏ। ਉਹ ਨੋਨੀ ਮਾਨ ਗੁਰੂ ਹਰਸਹਾਏ ਤੋਂ ਲੜ ਰਿਹਾ ਹੈ, ਉਹ ਰੇਤੇ ਦਾ ਇੰਚਾਰਜ ਹੈ।
ਇਸ ਮੌਕੇ ਸਰਦੂਲਗੜ੍ਹ ਤੋਂ ਪਾਰਟੀ ਦੇ ਉਮੀਦਵਾਰ ਸੁਖਵਿੰਦਰ ਸਿੰਘ ਭੋਲਾ ਮਾਨ ਨੇ ਕਿਹਾ ਕਿ ਭਾਰੀ ਮੀਂਹ ਪੈਣ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਲੋਕਾਂ ਦਾ ਰੈਲੀ ਵਿੱਚ ਸ਼ਿਰਕਤ ਕਰਨਾ ਇਹ ਸਾਬਤ ਕਰਦਾ ਹੈ ਕਿ ਇਹਨਾਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਰੂਰ ਬਣੇਗੀ।
ਅੱਜ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਬਾਰਿਸ਼ ਲਗਾਤਾਰ ਕੱਲ੍ਹ ਸ਼ਾਮ ਤੋਂ ਪੈ ਰਹੀ ਸੀ। ਇੰਨੇ ਭਾਰੀ ਮੀਂਹ ਦੇ ਵਿੱਚ ਵੀ ਲੋਕਾਂ ਦਾ ਆਉਣਾ, ਕਿਉਂਕਿ ਇੰਨੇ ਭਾਰੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਪਹੁੰਚੇ ਆ, ਇਸ ਤੋਂ ਸਿੱਧ ਹੋ ਗਿਆ ਕਿ 4 ਫਰਵਰੀ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨਾ ਤੈਅ ਤੇ ਹਲਕਾ ਸਰਦੂਲਗੜ੍ਹ ਦੀ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਊਗੀ, ਕਿਉਂਕਿ ਲੋਕਾਂ ਦਾ ਜਿਹੜਾ ਹੜ੍ਹ ਹੈ ਉਹ ਇਸ ਤਰ੍ਹਾਂ ਆਇਆ ਹੈ। ਐਦੂੰ ਪਹਿਲਾਂ ਹੋਰਾਂ ਪਾਰਟੀਆਂ 'ਚ ਇੰਨੇ ਮੀਂਹ 'ਚ ਸ਼ਾਇਦ 500-400 ਬੰਦਾ ਇਕੱਠਾ ਹੋ ਸਕਦਾ ਸੀਗਾ।
ਚੋਣ ਦੰਗਲ ਦੌਰਾਨ ਪੂਰੀ ਤਰ੍ਹਾਂ ਮਘੇ ਸਿਆਸੀ ਪਿੜ ਵਿੱਚ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਆਗੂ ਇੱਕ ਦੂਜੇ ਉੱਪਰ ਦੂਸ਼ਣਬਾਜ਼ੀ ਕਰ ਆਪਣੀ ਆਪਣੀ ਜਿੱਤ ਦਾ ਦਾਅਵਾ ਠੋਕ ਸੂਬੇ ਦੀ ਸੱਤਾ ਤੇ ਕਾਬਜ਼ ਹੋਣ ਦੇ ਸੁਪਨੇ ਦੇਖ ਰਹੇ ਹਨ। ਪਰ ਲੋਕ ਕਿਸ ਦੇ ਹੱਥ ਸੱਤਾ ਦੀ ਚਾਬੀ ਦਿੰਦੇ ਹਨ, ਇਹ ਤਾਂ ਚੋਣ ਨਤੀਜੇ ਹੀ ਦੱਸਣਗੇ। ਸਰਦੂਲਗੜ੍ਹ ਤੋਂ ਕੈਮਰਾਮੈਨ ਰਣਜੀਤ ਗਰਗ ਦੇ ਨਾਲ ਨਰੈਣ ਗਰਗ ਦੀ ਰਿਪੋਰਟ।